ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੁੜ ਵਾਲੇ ਚੌਲ। 2 ਗਲਾਸ ਆਪਾਂ ਚੌਲਾਂ ਦੇ ਲੈ ਲਿਆ, ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਇੱਧਰ ਆਪਾਂ ਗੁੜ ਉਬਾਲ ਕੇ ਇਹਦੀ ਬਣਾ ਲਈ ਚਾਸਣੀ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਘਿਓ। 2 ਗਲਾਸ ਆਪਾਂ ਪਾਏ ਆ ਚੌਲਾਂ ਦੇ, 4 ਗਲਾਸ ਪਾਣੀ ਦੇ। ਇਹ ਆਪਾਂ ਗੁੜ ਉਬਾਲ ਕੇ ਪੁਣ ਲਿਆ। ਇਹਦੇ ਵਿੱਚ ਜੋ ਵੀ ਲੌਂਗ, ਇਲਾਚੀ, ਖੋਪਾ ਜੋ ਵੀ ਪਾਉਣਾ ਪਾ ਸਕਦੇ ਹਾਂ, ਪਰ ਮੈਂ ਤਾਂ ਸਿੰਪਲ ਹੀ ਬਣਾ ਰਹੀ ਹਾਂ। ਚੌਲ ਆਪਾਂ ਧੋ ਕੇ ਰੱਖੇ ਹੋਏ ਸੀ। ਹੁਣ ਆਪਾਂ ਇਹਨਾਂ ਨੂੰ ਰਿੱਝਣ ਦੇਵਾਂਗੇ। ਗੈਸ ਸਲੋ ਤੇ ਕਰਕੇ ਉੱਤੋਂ ਢੱਕ ਦਾਂਗੇ। ਤਿਆਰ ਹੋ ਗਏ ਜੀ ਆਪਣੇ ਗੁੜ ਵਾਲੇ ਚੌਲ। ਖਾਓ ਸਾਰੇ, ਆਨੰਦ ਮਾਣੋ।